ਤੂੰ ਭਾਈ ਸੁਣ ਲੈ ਮੇਰੀ ਗੱਲ, ਤੂੰ ਜਦੋਂ ਸਾਡੀ ਗਲੀ ਚ ਆਉਣਾ ਵਾ ਨਾ, ਤੇ ਤੂੰ ਆ ਵਾਜਾ ਜਿਹਾ ਬੰਦ ਕਰਕੇ ਆਇਆ ਕਰ।
ਨਹੀਂ, ਮੈਂ ਤੇ ਭੈਣ ਹੁਣ ਏਦਾਂ ਹੀ ਆਉਣਾ ਵਾ।
ਅੱਜ ਤੇ ਇਹਨਾਂ ਨੂੰ ਮੈਂ ਲੈ ਦਿੰਨੀ ਤੇ ਮੁੜ ਕੇ ਤੂੰ ਇੱਥੇ ਇੱਥੇ ਖਲੋਣਾ ਤੂੰ।
ਨਹੀਂ ਨਹੀਂ, ਤੁਸੀਂ ਆਪਣਾ ਬੂਹਾ ਮਾਰ ਕੇ ਰੱਖਿਆ ਕਰੋ, ਮੈਂ ਤਾਂ ਨੰਗਾ ਲੰਘਣਾ ਗਲੀ ਥਾਣੀ, ਮੇਰਾ ਹੁਣ ਕੰਮ ਵਾ।
ਇਹ ਤੇ ਤਿੰਨੇ ਘੇਰਾ ਪਾ ਲੈਂਦੀਆਂ, ਮੈਂ ਰੋਜ਼ ਪੈਸੇ ਕਿੱਥੋਂ ਲਿਆਉਣੇ?
ਤੁਸੀਂ ਵੀ ਇੱਕ ਇੱਕ ਕਰਕੇ ਲੈ ਦਿਓ ਇਹਨਾਂ ਨੂੰ ਕਿ ਹੁਣ ਫਿਰ ਆਹ ਸੋਹਣੇ ਸੋਹਣੇ ਸੂਟ ਵਾ।
ਮੰਨਦੀਆਂ, ਉਹ ਆਂਦੀ ਮੈਂ, ਉਹ ਖੋਹੰਦੀਆਂ ਇੱਕ ਦੂਜੇ ਕੋਲ।
ਪਹੁੰਚਣ ਦੀ ਕਢਾਈ ਵਾਲੇ ਹੁਣ ਚੱਲਣ ਡੇ, ਇੱਕ ਕਰਕੇ
ਤੈਨੂੰ ਪਤਾ ਤਾਂ ਹੈਗਾ ਸ਼ਦੈਣਾਂ ਹੈਗੀਆਂ ਇਹ।
ਉਹ ਨਹੀਂ ਨਹੀਂ, ਕੋਈ ਨਹੀਂ, ਇੱਕ ਕਰਕੇ ਲੈ
ਇਹਨਾਂ ਚ ਹੋਵੇ ਤੇ ਆਖਾਂ ਵੀ।
ਲੈ ਦਿਓ, ਇੱਕ ਕਰਕੇ ਲੈ ਦੋਗਾ ਹੁਣ।
ਤਿੰਨੇ ਦੋਵੇਂ
ਇੱਕ ਇੱਕ ਇਹਨਾਂ ਨੂੰ ਫੜਾ ਤੇ ਕਿਤੇ ਮੁੜ ਕੇ ਇੱਥੋਂ ਬਾਜਾ ਜਿਹਾ ਬੰਦ ਕਰਕੇ ਫੜਾ ਨਾ ਕਿ ਮੇਰੇ ਜੜਾ ਲਾ ਹੱਥ।
ਮੰਮੀ, ਮੈਂ ਆ ਸੋਹਣਾ ਨਾ ਛੋਟਾ।
ਨਹੀਂ ਮੰਮੀ, ਆ ਮੈਨੂੰ ਦੋਵੇਂ ਲੱਗਦਾ ਵੀ ਆ ਵੀ ਮੇਰਾ
ਏਦਾਂ ਕਰਨੀ ਆ ਨਾ ਬਸ। ਇਹ ਨੀ ਸੁਣਦੀਆਂ ਕਿਸੇ ਦੀ ਭਰਾਵਾ, ਇਹਨਾਂ ਨਾਲ
ਆ ਮੰਮੀ, ਦੋ ਮੇਰੇ।
ਮੰਮੀ, ਮੈਂ ਤਿੰਨ ਨੇ ਤਿੰਨ।
ਉਹਨੇ ਮੈਨੂੰ ਇੱਕ, ਮੈਨੂੰ
ਮੰਮੀ, ਮੈਂ ਤਿੰਨ ਨੇ ਤਿੰਨ, ਮੰਮੀ, ਤਿੰਨ ਨੇ।
ਮੈਨੂੰ ਇਹ ਤੋਂ ਦੇ ਵੀ।
ਨਾ ਭਰਾਵਾ, ਇੱਕ ਇੱਕ ਦੇ ਪੈਸੇ ਲੈ ਲੈ ਤੇ ਹਰ ਦੋ ਦੋ ਉਧਾਰ ਦੇ ਜਾ।
ਉਧਾਰ ਨਹੀਂ ਮੈਂ, ਇੱਕ ਇੱਕ ਲੈ ਲਓ ਫਿਰ। ਤੇ ਤੁਸੀਂ ਨਾਲੇ ਆਂਦੇ ਵੀ ਵਾਜਾ ਬੰਦ ਕਰਕੇ ਆਇਆ, ਤੇ ਉਧਾਰ ਨਹੀਂ ਮੈਂ ਕਰਦਾ। ਮੈਂ ਤੇਲ ਤੂਲ ਪਾ ਕੇ ਆਪਣਾ ਘਰ ਦਾ ਗੁਜ਼ਾਰਾ ਵੀ ਚਲਾਉਣਾ ਥੋੜਾ ਬਹੁਤਾ, ਤੇ ਤੇਲ ਵੀ ਬਾਲਣਾ, ਮੈਂ ਉੱਥੋਂ ਲਿਆਉਣੇ ਵੇਚਣੇ ਗਲੀ ਗਲੀ ਫਿਰ ਕੇ। ਇੱਕ ਇੱਕ ਲੈ ਲਓ ਜੇ ਪਸੰਦ ਆ ਜਿਹੜਾ।
ਬੰਦਾ ਬੰਦਾ ਭਾਈ, ਦਾਦੀਆਂ ਗੱਲਾਂ ਨਾ ਕਰ, ਅਸੀਂ ਇੱਕ ਇੱਕ ਹੀ ਲੈ ਲੈਨੇ ਆ।
ਹਾਂ, ਇੱਕ।
ਮੇਰੀ ਮੰਮੀ ਨੇ ਮਾਂ ਮੈਨੂੰ ਤੂਤਰਾ ਤੇ ਦੇ ਲੱਦੀ ਆ।
ਉਹ ਨਹੀਂ ਨਹੀਂ, ਮੰਮੀ ਤੇਰੀ ਨਹੀਂ ਚੰਗਾ ਕੁੰਦੀ ਮੈਨੂੰ ਭਾਊ, ਉਹ ਆਂਦੀ ਵਾਜਾ ਬੰਦ ਕਰਕੇ ਆਇਆ ਕਰ।
ਇਦਾਂ ਨਾ ਬੋਲਿਆ ਕਰ ਭਾਈ ਨੂੰ।
ਹਾਂ।
ਸਤਾਉਂਦੀਆਂ ਗੋੜੇ ਗੋੜੇ, ਭਾਈ ਦੇ ਪੈਸੇ ਲੈ ਕੇ ਨਹੀਂ ਜਾਣਾ।
ਹਾਂ, ਅੱਜ ਤੇ ਸੁੱਖੀ ਦਾ ਝੁੱਗਾ ਚੌੜ ਕਰਕੇ ਹੀ ਹਟਣਗੀਆਂ। ਮੈਂ ਤੇ ਬਚ ਗਈ, ਨਹੀਂ ਤਾਂ ਮੇਰੀ ਪ੍ਰਸ਼ਨ ਨੂੰ ਗੁੱਲੀ ਲਾ ਦੇਣੀ ਸੀ ਇਹਨਾਂ ਨੇ। ਅੱਜ ਸੁੱਖੀ ਨੂੰ ਪਤਾ ਲੱਗਣਾ ਹੈ ਕਿੰਨੇ ਸੂਟ ਧੱਤੋ ਨੇ ਲਏ ਤੇ ਕਿੰਨੇ ਲਏ ਭੋਲੀ ਨੇ ਤੇ ਕਿੰਨੇ ਲਏ ਕਮਲੀ ਨੇ। ਜਦੋਂ ਪੈਸੇ ਦੇਣੇ ਪਏ ਨਾ ਭਾਈ ਨੂੰ, ਤੇ ਪਤਾ ਉਦੋਂ ਲੱਗਣਾ ਹੈ ਸੁੱਖੀ ਨੂੰ ਹੁਣ। ਚੱਲ ਆਉਂਦੇ ਇਹਨੂੰ ਦੱਸਦੀ ਆ ਨਾ, ਇਹ ਕੰਮ ਕੀਤਾ ਈ ਤੇਰੀਆਂ।
ਅੱਜ ਬੀਬੀ ਬੜੀ ਖੁਸ਼ ਵਾ, ਕੀ ਹੋਇਆ ਵਾ?
ਸੁੱਖੀ, ਮੈਂ ਤਾਂ ਬਚ ਗਈ ਅੱਜ, ਮੇਰੇ ਤੇ ਨਹੀਂ ਤੇ ਪਤਾ ਲੱਗਦਾ ਝੁੱਗਾ ਚੌੜ ਹੋ ਜਾਣਾ ਸੀ। ਮੈਂ ਤਾਂ ਡੋਲ ਉੱਠ ਕੇ ਅੰਦਰ ਆ ਗਈ ਆ, ਨਹੀਂ ਤਾਂ ਤੇਰਾ ਹੁਣ ਕੰਮ ਹੋਇਆ ਬਸ।
ਅੱਛਾ ਬੀਬੀ, ਇਹ ਗੱਲ, ਤੂੰ ਨਿਕਲੀ ਸ਼ੈਤਾਨ, ਹਨਾ? ਤੇ ਮੈਨੂੰ ਉੱਥੇ ਫਸਾਤਾ। ਹੁਣ ਮੈਂ ਆਪਣੀ ਨੂੰ ਲੈ ਦਿੰਦੀ ਤੇ ਉਹਨਾਂ ਮੂੰਹ ਵੱਟਣਾ ਸੀ, ਤੇ ਮੈਨੂੰ ਤੇ ਹੁਣ ਸਾਂਭਣੀਆਂ ਪੈਣੀਆਂ ਤਿੰਨੇ ਹੀ। ਤੂੰ ਬਚ ਗਈ ਤੇ ਮੈਨੂੰ ਫਸਾਤਾ, ਤੇ ਮੈਨੂੰ ਤੇ ਹੁਣ ਝੱਲਣੀਆਂ ਹੀ ਪੈਣੀਆਂ ਮੇਰੇ ਭਾ ਪਈਆਂ। ਬੀਬੀ, ਹੁਣ ਤੂੰ ਤੇ ਬਚ ਗਈ, ਤੇ ਮੈਂ ਹੁਣ ਨਾ ਆਪਣੀ ਤੋਂ ਮੂੰਹ ਮੋੜਨ ਜੋਗੀ, ਨਾ ਉਹਨਾਂ ਬਗਾਨੀਆਂ ਤੋਂ। ਮੈਨੂੰ ਤਾਂ ਹੁਣ ਤਿੰਨੇ ਇੱਕੋ ਜਿਹੀਆਂ, ਤੇ ਕੀ ਕਰਾਂ ਫੇਰ ਹੁਣ ਮੈਂ? ਜਿਹੜੀ ਚੀਜ਼ ਲੈ ਕੇ ਦੇਣੀ, ਦੇਣੀ ਤੇ ਪੈਣੀ ਆ। ਬੀਬੀ, ਕੀ ਕਰਾਂ ਹੁਣ? ਤੁਹਾਨੂੰ ਪਤਾ ਵਾ ਵੀ ਇੱਕੋ ਜਿਹੀਆਂ ਹੈਗੀਆਂ ਵਾ। ਜੇ ਉਹ ਤੇ ਮੈਂ ਉੱਤੇ ਉੱਤੋਂ ਕਰਦੀ ਆ, ਵਿੱਚੋਂ ਤੇ ਮੈਂ ਉਹਨਾਂ ਨੂੰ ਤਿੰਨਾਂ ਨੂੰ ਪਿਆਰ ਕਰਦੀ ਆ, ਠੀਕ ਆ? ਜੇ ਉਹਨਾਂ ਨੂੰ ਮੈਂ ਨਾ ਪਿਆਰ ਕਰਾਂ ਤੇ ਬਾਹਰੋਂ ਥੋੜੀ ਕਿਸੇ ਨੇ ਦੇਣਾ ਵਾ, ਅਸੀਂ ਦੇਣਾ ਵਾ। ਜੇ ਹੁਣ ਰੱਬ ਨੇ ਮੇਰੇ ਪੱਲੇ ਪਾ ਹੀ ਦਿੱਤੀਆਂ, ਉਹ ਦੋ ਬਾਹਰੋਂ ਪੈ ਜਾਣ ਤੇ ਮੇਰੀ ਵੀ ਤੇ ਘਰ ਹੈਗੀ ਆ।
میں اوہناں نوں دھکا دیواں تے میری وی اوداں دی آ، تے مینوں تنے اکو جیہیاں بی بی، میں تناں نوں پیار کردی آں۔ ਬੀਬੀ، ਮੈਂ ایہناں نوں اتوں اتوں ڈانٹدی آں، جے اینا کو میں نہ ڈانٹاں تے سر نوں پے جان۔ ایہہ سر چڑھ جاندیاں فیر، اینا کو ایہناں نوں ڈر رہندا وا۔
آہو، اینا کو ڈر تے چاہیدا ای آ نا۔
چاہیدا وا۔
ہاں، جے اینا کو ڈر نہ رکھو تے نونہہ دھیاں وگڑ جاندیاں۔
جے کوئی بھائی کھان والا آ گیا، اودھر نٹھ کے چل جاندیاں، جے کوئی کپڑے والا آ جاندیاں تے اودھر نٹھ کے چل جاندیاں۔ جے میں نہ ڈکاں، ایہہ تے بھائی نوں لنگھن ای نہ دین۔ جیہڑے وال وٹے آؤندے آ تے میرے سر دے وال لاہ کے وال وٹے ای کھا لین، جے میں نہ جھڑکاں تے۔
چل کوئی نئیں سکھیے، توں دل دی اینی ماڑی وی نئیں گی۔ چل اوہناں نوں ایہہ وی پتا ہونا وی سوٹ لے کے دتے آ، تے اوہ تے ہن پھلیاں نئیں سماؤندیاں ہونیاں کتے، سانوں سوٹ ملے، سانوں سوٹ ملے، گھر گھر اٹھالدیاں ہونیاں۔
چل ਬੀਬੀ، اینے نال خوش ہو گئیاں۔ اور میری دھی چاچی ول رکھڑی ਲੈ ਕੇ ਗਈ تے اوہنے اوداں ای تور دتا، کچھ وی نئیں دتا اوہنوں۔ تے میں تے اپنی دھی نوں دینا ای آ، میں تھوڑی ایداں رہن دینا اوہناں نوں۔ آہ ہن جیہڑی اوہ کملی تے بولی، ایہہ نہ وچاریاں گئیاں تے نہ ایہناں کچھ لیاندا، تے اوہناں نوں ہن میں کداں پٹھ دے داں؟
بہت گرمی ہے۔
میں تے کملیے کہہ تا اوہنوں، میں میرا سوٹ پہلاں سی دے۔
کی ایدھر منہ کرن لگ گیا کھو کے؟ توں کہتا میں پیندیا، میں سوٹ
میں اوہنوں ایہہ وی کہیا سی وی بٹن وی لا دئیں میرے سوٹاں نوں، نالے اوہ لیس جیہڑی لاؤندے اوہ وی لاؤنی آ۔
چنگا لوا دوں لے، میں تینوں دستا میں اپنا ਸੂਟ ای سواؤنا وا۔ تینوں سینے دے۔
کی توں بٹن وی لواؤنے آ؟
بٹن نئیں لاؤنے، سوٹ پہلاں سی کے دے میرا۔
اوہ لیس وی لواؤنی آ؟
او نئیں بابا، دھارا اوتھے جا کے گرمی لگے، فیر بہہ کے دسوں۔ فیر کھا لیندی میرا۔ تیرے نال تے تتو ای آ جیہڑا وارا تھارا، میں نئیں لے سکدی وارا تھارا۔ توں تے میرا اج سر کھا لیا ساری دیہاڑی۔
ਅੱਲਾ ਦੇ ਨਾਂ ਤੇ ਕੁਛ ਦੇ ਦੋ۔ ਅੱਲਾ ਦੇ ਨਾਂ ਤੇ ਕੁਛ ਖੈਰ ਪਾ ਦੋ। ਲੱਗਦਾ ਘਰ ਤੇ ਕੋਈ ਹੈ ਨਹੀਂ ਆ। ਸਾਈਕਲ ਈ ਨਾ ਲੈ ਜਾਂ, ਉਦਾਂ ਤੁਰ ਕੇ ਗਰਾਹੀ ਕਰਨੀ ਪੈਂਦੀ ਆ।
ਹਾਏ ਤੋਰ ਤਾਂ, ਹਾਏ ਨੱਠੇ, ਤੂੰ ਤੇ ਥਾਲਾ ਲੈ, ਮੈਂ ਨਿਆਣੇ ਦਾ।
ਮੈਂ ਸਾਈਕਲ ਡਿੱਗਾ, ਮੈਂ ਤਾਂਹ ਲਾਉਣ ਲੱਗਾ ਸੀ। ਨਾ ਭੈਣ ਜੀ ਨਾ, ਉਹ ਸਾਈਕਲ ਨਿਆਣਿਆਂ ਦਾ ਡਿੱਗਾ, ਮੈਂ ਤੇ ਤਾਂਹ ਲਾਉਣ ਡਿਆ ਵਾਂ।
ਤੁਹਾਨੂੰ ਤਾਂ ਲੱਗਾ ਸੀ।
ਮੈਂ ਤਾਂਹ ਲਾਉਣ ਡਿਆ ਸੀ, ਮੈਂ ਤੇ ਖੈਰ ਲੈਣ ਆਇਆ।
ਹਾਂ ਨੀ, ਕਿਹੜਾ ਆ ਗਿਆ ਵਾ? ਕਿਹੜਾ ਆ ਗਿਆ ਵਾ?
ਆ ਯਾਰ,
ਤੂੰ ਭਰਾਵਾ ਪਿਓ ਲੱਗਾ ਸੀ।
ਮੰਮੀ ਭੱਜ ਗਈ ਆਈ ਤੋਂ ਮੈਂ ਫੜ ਕੇ।
ਨਾ ਨਾ ਭੈਣ ਜੀ, ਉਹ ਤੇ ਸਾਈਕਲ ਡਿੱਗਾ ਸੀ ਨਿਆਣਿਆਂ ਦਾ, ਮੈਂ ਤੇ ਤਾਂਹ ਕਰਕੇ ਲਾਉਣ ਡਿਆ ਸੀ।
ਮੰਮੀ, ਤੂੰ ਤੇ ਬੋਲਦਾ, ਇਹਨੇ ਇੱਧਰ ਨੂੰ ਦੀ ਲਾਤਾ ਲੇਰਨ ਡਿਆ ਸੀ ਉਹਨੇ।
ਮੈਂ ਤੇ ਤਾਂਹ ਕਰਕੇ ਸਾਈਕਲ ਲਾਉਣ ਡਿਆ ਸੀ, ਮੈਂ ਤੇ ਖੈਰ ਲੈਣ ਆਇਆ।
ਬੂਹਾ ਖੁੱਲ੍ਹਾ ਹੁੰਦਾ ਵਾ, ایتھے تے کئی چور ساڈے عملی آ۔
ਮੈਂ
ਆ ਲੈ ਖੈਰ।
ਇਹ ਭੱਜਣ ਡਿਆ ਸੀ ਤੋਰ ਤੋਰ।
ਆਹ ਵੇਖੋ, ਮੈਂ ਤੁਹਾਡੇ ਅਗਾੜੀ ਹੱਥ ਜੋੜਦਾ ਆਂ, ਮੈਨੂੰ ਖੈਰ ਪਾਓ ਤੇ ਮੈਂ ਜਾਵਾਂ, ਮੇਰੇ ਪਾਸੇ ਨਾ ਲਾਲ ਕਰਿਓ।
ਤੇਰਾ ਖੈਰ ਏਦਾਂ ਵੱਡਾ ਹੋਇਆ, ਦਾੜ੍ਹੀ ਲਾ ਤਾਰ ਤੇ ਕਮਾ ਦੇ ਖਾਇਆ ਕਰ। ਖੈਰ ਲੈਣ ਆ ਜਾਂਦਾ, ਲਾ ਕੇ ਖਾ।
ਹੁਣ ਤੇ ਮੈਨੂੰ ਖੈਰ ਪਾਓ, ਮੈਂ ਜਾਵਾਂ।
ਅੱਛਾ, ਹੁਣ ਤੈਨੂੰ ਥੈ ਪਾਵਾਂ ਦਵਾਂ ਸਿੱਧਾ ਚਲਾ।
20 ਰੁਪਈਏ ਤੇ ਵਗਦਾ ਆ ਜਾ, ਪਿੱਛਾਂ ਭਾ ਕੇ ਨਾ ਵੇਖੀਂ, ਨੱਠ ਜਾ।
ਲੋ ਚਲੋ, ਮੇਰੀ ਗੱਲ ਸੁਣ, ਇਹ ਮੰਮੀ ਤੈਨੂੰ 20 ਰੁਪਏ ਦਿੱਤੇ ਨਾ, ਇਹਦੇ ਵਿੱਚ ਆਪਣੀ ਘਰ ਦੀ ਦੇ ਸੂਟ, ਜੁੱਤੀਆਂ, ਆਪਣੇ ਨਿਆਣਿਆਂ ਦੇ ਸੂਟ, ਜੁੱਤੀਆਂ ਤੇ ਖਾਣ ਨੂੰ ਵੀ ਲੈ ਕੇ ਦਾਣਾ ਵਾ।
ਅੱਛਾ ਭੈਣੇ, ਮੈਂ 20 ਰੁਪਈਆਂ ਦੇ ਵਰਲਡ ਟੂਰ ਨਾ ਘੁਮਾ ਦਾਂ ਉਹਨਾਂ ਨੂੰ।
ਤਾਂ ਕੇ ਲਾਉਣਾ ਵਾ ਸਾਰਾ ਕੁਝ।
ਚੱਲ ਨੀ, ਇੱਧਰ ਹੋ ਨਖੱਤੀਏ, ਜਾ ਵੇ ਭਰਾਵਾ ਜਾ, ਜਾ ਤੇਰਾ ਭਲਾ ਹੋਵੇ। ਇਹ ਤਾਂ ਤੇਰੇ ਅੱਗੇ ਬਥੇਰੇ ਆਉਂਦੇ ਸਾਡਾ ਸਿਰ ਖਾਣ, ਜਾ।
ਕਮਾਲ ਦਾ ਟੱਬਰ ਈ, 50 ਘਰ ਗਾਉਣਾ, ਉਹ ਟੱਬਰ ਪਹਿਲੀ ਵਾਰੀ ਵੇਖਿਆ।
ਮੱਥਾ ਨਹੀਂ ਲਾਈਦਾ।
ਮੰਮੀ, ਮੱਥਾ ਨਹੀਂ, ਮੈਂ ਇੱਥੇ ਖਲੋਤੀ ਤੇ ਉਹ ਤੇ ਸਾਈਕਲ, ਨਹੀਂ ਮੰਮੀ, ਮੱਥਾ ਦੀ, ਮੈਂ ਤੇ ਆਪ ਵੇਖਿਆ ਸਾਈਕਲ ਚੁੱਕ ਕੇ ਦੋ ਜਾਣਾ ਸੀ ਉਹਨੇ, ਤੇ ਮੋਰ ਕੱਤ ਲਿਆ। ਮੈਂ ਫੇਰ ਦੌੜੀ ਰੌਲਾ ਪਾਇਆ, ਉਹਨੇ ਪੈਪ ਵੀ ਲਾ ਕੇ ਲਾਣਾ, ਮੱਥਾ ਥੋੜਾ ਲਾਇਆ ਸੀ, ਮੈਂ ਤੇ ਉਹਨੂੰ ਫੜਿਆ ਸੀ ਤੋਰ ਨੂੰ।
ਚੱਲ ਕੋਈ ਨਹੀਂ, ਚੱਲ ਗਿਆ ਵਾ।
ਮੰਮੀ, ਮੈਂ ਥੇਬਾ ਵੀ ਕਹਿੰਦਾ ਤੋਰ ਨਾ ਖੱਪ ਖੱਪ ਕੇ, ਮੈਂ ਥੇਬੀ, ਮੈਂ ਦਵਾਈ ਖਾ ਕੇ ਸੌਣ ਲੱਗੀ, ਮੈਨੂੰ ਨਾ ਠਾਲਿਓ, ਨਾ ਮੈਂ ਲੋਤੀ ਪਾਉਣੀ, ਨਾ ਮੈਂ ਸਬਜ਼ੀ ਧਰ ਕੇ ਦੇਣੀ, ਠੀਕ ਆ?
ਨਹੀਂ, ਅੱਜ ਗੁਰਦੁਆਰੇ ਚੱਲ ਜਾਣਾ ਸਾਰਾ ਟੱਬਰ।
ਮੰਮੀ, ਮੈਨੂੰ ਨਹੀਂ ਪਤਾ, ਭਾਵੇਂ ਦੁੱਧ ਵਾਲੇ ਜਾ, ਭਾਵੇਂ ਤੁਸੀਂ ਪਕਾ ਲਓ, ਭਾਵੇਂ ਬੋਲੀ ਪਕਾ ਲਓ, ਭਾਵੇਂ ਦਾਦੀ ਪਾ ਲਏ, ਧੱਤੋ ਪਾ ਲਏ, ਪਰ ਮੈਂ ਲੋਤੀਆਂ ਨਹੀਂ ਅੱਜ ਪਕਾਉਣੀ।
ਅੱਛਾ, ਚੱਲ ਤੂੰ ਮਹਾਰਾਣੀ ਸੌਂ ਜਾ।
ਮੰਮੀ, ਕੀ ਹੋਇਆ? ਬਾਹਰ ਬੜਾ ਰੌਲਾ ਪਾਉਣ ਡਏ ਤੁਸੀਂ।
ਹਾਂ, ਤੈਨੂੰ ਹੁਣ ਲੱਗਾ ਪਤਾ, ਬਾਹਰ ਤੇ ਚੋਰ ਆ ਗਿਆ ਸੀ।
ਮੋਰ ਆ ਗਿਆ ਸੀ?
ਨਹੀਂ, ਚੋਰ ਨਖੱਤੀਏ ਆ ਗਿਆ, ਚੋਰ।
ਹਾਏ, ਤੇ ਜੇ ਮੋਰ ਆਇਆ ਤੇ ਮੈਨੂੰ ਵੀ ਦੱਸ ਦਿੰਦੇ, ਮੈਂ ਵੀ ਵੇਖ ਲੈਂਦੀ ਪਹਿਲਾਂ ਪਾਉਂਦਾ।
ਹਾਂ, ਪਹਿਲਾਂ ਤੈਨੂੰ ਪਾ ਜਾਣਾ, ਨਿਆਣਿਆਂ ਦਾ ਸਾਈਕਲ ਲੈ ਚੱਲਿਆ ਸੀ। ਕਮਲੀ ਨੇ ਰੌਲਾ ਰੱਪਾ ਪਾ ਕੇ ਨਾਲ ਫੇਰ ਗਈ ਬਾਹਰ।
ਤੇ ਮੋਰ ਕਿੱਦਾਂ ਸਾਈਕਲ ਲੈ ਜਾਂਦਾ?
ਨਖੱਤੀਏ, ਚੋਰ।
ਚੋਰ ਸੀ?
ਆਹੋ। ਹੁਣ ਮੇਰੀ ਸੁਣ ਲੈ ਗੱਲ। ਉਹ ਕਮਲੀ ਜਿਹੜੀ ਉਹ ਪੈ ਗਈ, ਦਵਾਈ ਖਾ ਕੇ ਲੰਮੇ ਤੇ ਰੋਟੀ ਪਾਣੀ ਕਰਨਾ ਪੈਣਾ ਈ, ਉਹ ਕਿ ਗੋਲੀ ਨਾ ਤੇ ਹਰੇ ਨੂੰ ਕੋਹ।
ਹੁਣ ਤੇ ਮੰਮੀ ਕਿੱਡੀ ਦੂਰ ਚੱਲ ਗਿਆ, ਹੁਣ ਤੁਸੀਂ ਸੋਟੀ ਕੀ ਕਰਨੀ ਆ? ਚੱਲ ਤੁਸੀਂ ਫੇਰ ਆਖਿਓ ਨਾ, ਮੈਂ ਤੁਹਾਨੂੰ ਲਿਆ ਹੀ ਦਿੰਨੀ ਆ ਫੜ ਕੇ। ਆ ਲੈ ਮੰਮੀ ਸੋਟੀ, ਹੁਣ ਤੇ ਉਹ ਚੱਲ ਵੀ ਗਿਆ ਹੋਣਾ ਕਿੱਡੀ ਦੂਰ, ਹੁਣ ਕੀ ਫਾਇਦਾ ਇਹਦਾ?
ਇਹ ਸ਼ਦੈਣੇ ਮੇਰੇ ਸਿਰ 'ਚ ਮਾਰ ਚੰਗਾ, ਤੈਨੂੰ ਮੈਂ ਰੋਟੀ ਕਹਿਣ ਡਈ ਆ।
ਰੋਟੀ?
ਆਹੋ।
ਹਾਏ, ਮੈਂ ਖਰੇ ਸੋਟੀ ਮੰਗਣ ਡਈ।
ਜਾ ਨੀ ਸ਼ਦੈਣੋ ਨੀ, ਸਿਰ ਖਾ ਜਾ।
ਮੈਂ ਤੇ ਕਿਹਾ ਮੰਮੀ ਤੁਸੀਂ ਚੋਰ ਨੂੰ ਕੁੱਟਣਾ, ਤੁਸੀਂ ਦੱਸਦੇ ਤਾਂ ਸਹੀ, ਮੈਂ ਹੀ ਲੱਤਾਂ ਤੋੜ ਕੇ ਘੱਲ ਦੇਣੀਆਂ ਸੀ ਉਹਦੀਆਂ।
ਲੱਤਾਂ ਤੁਸੀਂ ਕੀ ਤੋੜਨੀਆਂ, ਅੰਦਰੋਂ ਤੁਸੀਂ ਨਿਕਲਦੀਆਂ ਨਹੀਂ, ਬਾਹਰ ਚੋਰ ਆ ਜਾਂਦੇ ਆ, ਉਹ ਜੋ ਮਰਜ਼ੀ ਸਾਡਾ ਲੁੱਟ ਪੁੱਟ ਕੇ ਲੈ ਜਾਣ, ਤੁਸੀਂ ਨਹੀਂ ਆਵਾਜ਼ ਦਿੰਦੇ। ਆ ਜਾ, ਆ ਜਾਓ ਹੁਣ। ਹੁਣ ਤੁਹਾਨੂੰ ਵੀ ਸੁਣ ਗਿਆ ਵਾ ਰੌਲਾ ਕਾਹਦਾ। ਕੀ ਇੱਥੇ ਰੌਲਾ ਕਾਹਦਾ ਬੀਬੀ ਪੈਣਾ ਸੀ? ਉੱਥੇ ਅਮਲੀ ਆ ਗਿਆ, ਪਤਾ ਨਹੀਂ ਅਮਲੀ ਕਾ ਮੰਗਣ ਵਾਲਾ, ਤੇ ਉਹਨੇ ਟਾਇਰ ਜਿਹਾ ਫੜਿਆ ਤੇ ਉਹ ਤੇ ਨਿਆਣਾ ਦਾ ਧੱਤੋ ਦਾ ਸਾਈਕਲ ਹੀ ਲੈ ਚੱਲਿਆ ਸੀ। ਤੇ ਉਹ ਕਮਲੀ ਨੇ ਪਾਇਆ ਰੌਲਾ ਤੇ ਮੈਂ ਵੀ ਸੁਣ ਕੇ ਦਬ ਦਬ ਗਈ ਬਾਹਰ।
20 ਰੁਪਈਏ ਦੋ, 20 ਰੁਪਈਏ ਦੋ।
ਤੁਸੀਂ ਸਾਰੀਆਂ ਚੀਜ਼ਾਂ ਬਾਹਰ ਸੁੱਟ ਸੁੱਟ ਤੇ ਬੂਹਾ ਖੁੱਲ੍ਹਾ ਛੱਡ ਛੱਡਦੀਆਂ।
ਪਰ ਬੀਬੀ ਵੇਖ ਲੈ ਵੀ ਉਹਨੇ ਕਮਲੀ ਨੇ ਛੱਡਿਆ ਨਹੀਂ ਉਹਨੂੰ।
ਨਹੀਂ, ਚੱਲ ਚੰਗਾ, ਸਿਆਣੀ ਨਿਕਲੀ ਆ ਕਮਲੀ।
ਆ ਤੇ ਤੁਸੀਂ ਇਹ ਬੋਲੀ ਨੂੰ ਲੈ ਕੇ ਤੇ ਅੰਦਰ ਪਏ ਰਿਹਾ ਕਰੋ।
ਆ ਮੈਂ ਆਵਾਜ਼ ਤੇ ਸੁਣ ਲਈ ਸੀ, ਮੈਂ ਕਿਹਾ ਪਤਾ ਨਹੀਂ ਕਦੇ ਨਿਆਣਿਆਂ ਨਾਲ ਡਈਆਂ ਆ ਕਿਤੇ ਬੋਲਣ।
ਹਾਂ, ਬਾਹਰ ਤੇ ਨਿਕਲਣਾ ਚਾਹੀਦਾ ਨਾ ਰੌਲਾ ਗੋਲਾ ਸੁਣ ਕੇ ਵੀ ਕੀ ਹੋਇਆ।
ਆ ਬਾਹਰ।
ਮਗਰੋਂ ਤੁਸੀਂ ਪੁੱਛਣ ਡਹਿ ਪੈਂਦੀਆਂ ਕੀ ਹੋ ਗਿਆ। ਬੋਲੀ ਦੀ ਸੁਣ ਲੈ, ਮੈਂ ਆਖਿਆ ਵੀ ਕਮਲੀ ਅੱਜ ਠੀਕ ਨਹੀਂ ਸੀ, ਉਹਦੇ ਨਾਲ ਸਿਰ ਖਪਾ ਕੇ ਕਹਿੰਦੀ ਮੈਂ ਠੀਕ ਨਹੀਂ, ਉਹ ਖਾ ਕੇ ਗੋਲੀ ਤੇ ਉਹ ਲੰਮੇ ਪੈ ਗਈ। ਤੇ ਇਹਨੂੰ ਮੈਂ ਆਖਿਆ ਰੋਟੀ ਪਾਣੀ ਕਰ ਲਈ। ਇਹਦੀ ਸੁਣ ਲੈ ਬੋਲੀ ਦੀ, ਮੈਂ ਆਖਿਆ ਵੀ ਬਾਹਰ ਚੋਰ ਆਏ ਤੇ ਆਂਦੀ ਬਾਹਰ ਮੋਰ ਆਏ, ਮੈਂ ਪੈਲਾਂ ਪਾਉਂਦੇ ਵੇਖਣੇ। ਤੇ ਜੇ ਮੈਂ ਆਖਿਆ ਵਾ ਵੀ ਉਹ ਰੋਟੀਆਂ ਪਕਾ ਲੈ ਤੇ ਉਹਨੇ ਮੈਨੂੰ ਸੋਟੀ ਫੜਾਤੀ।
ਇਹਦਾ ਕੋਈ ਹਾਲ ਨਹੀਂ ਬੋਲੀ ਦਾ ਕਿਤੇ।
ਮੰਮੀ, ਮੈਨੂੰ ਕੁਛ ਕਹਿਣ ਡਏ ਤੁਸੀਂ?
ਤੇ ਤੈਨੂੰ ਹੀ ਆਖਣਾ ਪੈਣਾ, ਹੋਰ ਕਿਹਨੂੰ ਆਖਣਾ ਆ? ਤੂੰ ਤੇ ਵਿਆਹੀ ਆਈ ਤੇ ਤੈਂ ਨਾ ਦੁਨੀਆ ਤੇ ਆਈ। ਤੈਨੂੰ ਆਖੋ ਕੁਛ ਤੇ ਤੂੰ ਕਰਦੀ ਕੁਛ ਆ ਤੂੰ ਕਿਤੇ।
ਇਹਨਾਂ ਸਿਰ ਮੇਰਾ ਪੋਲਾ ਕਰਤਾ, ਮੈਂ ਤਾਂ ਦਵਾਈ ਦਾਰੂ ਜੋਗੀ ਰਹਿਨੀ ਆ।
ਤੇ ਪੋਲਾ ਕਰਨਾ ਜਦੋਂ ਇਹਨਾਂ
ਉਹ ਜਦੋਂ ਡਾਕਟਰ ਕੋਲ ਜਾਂਦੀ, ਉਹ ਆ ਜਾਂਦੇ, "ਬੀਬੀ, ਅੱਜ ਤਾਂ ਕੱਲ੍ਹ ਦਵਾਈ ਖੜੀ।" ਮੈਂ ਭਰਾਵਾ, ਅੱਜ ਮੈਨੂੰ ਦਿਹਾੜੀ ਦੀ ਤਿੰਨ ਤਿੰਨ ਵਾਰੀ ਖਾਣੀ ਪੈਂਦੀ, ਇਹਨਾਂ ਤੇ ਮੇਰਾ ਸਿਰ ਲੈ ਲਿਆ। ਤੇ ਉਹਨੇ ਮੈਨੂੰ ਇੱਕ ਦੱਸਿਆ, ਇੱਕ ਰਾਤ ਨੂੰ, ਇੱਕ ਦੁਪਹਿਰੇ, ਤੇ ਉਹ ਮੈਂ ਤੇ ਪਹਿਲਾਂ ਪਹਿਲਾਂ ਹੀ ਚੱਲ ਜਾਂਦੀ, ਉਹ ਕੋਲ ਦੁਪਹਿਰੇ ਹੀ ਖਾ ਕੇ ਆਉਂਦਾ, "ਬੀਬੀ, ਮੈਂ ਭਰਜਾਈ ਤੇ ਇੰਨੀਆਂ ਖਾ ਲੈਂਦੀ ਵੀ ਤੂੰ ਆਂਦਾ ਖੁਰਾਕਾਂ।" ਤੇ ਮੈਂ ਕਿਹਾ, ਤੈਨੂੰ ਭਰਾਵਾ ਕੀ ਦੱਸਾਂ, ਸਾਡੇ ਘਰ ਆਰਾਮ ਰੌਲਾ ਹੀ ਬੜਾ ਵਾ, ਮੈਨੂੰ ਤੇ ਖਾ ਲੈਂਦੀਆਂ, ਸਿਰ ਤੇ ਇਹ ਮੇਰਾ ਲੈ ਲੈਂਦੀਆਂ।
ਹਾਂ, ਜਦੋਂ ਕਮਲੀਆਂ ਬੋਲਦੀਆਂ ਰਲੀਆਂ ਸਾਰੀਆਂ।
ਉਹਨੂੰ ਮੈਂ ਕਿਹਾ, ਇਕੱਠੀਆਂ ਚੌਂ ਦਿਨਾਂ ਦੀ ਦੇ ਦਿਆ ਕਰ ਦਵਾਈ ਮੈਨੂੰ, ਜਿਹੜੀ ਤੇਰੇ ਵੱਲ ਮੈਂ ਘੜੀ ਮੁੜੀ ਆਵਾਂ। ਆਖਦਾ, "ਬੀਬੀ, ਮੈਨੂੰ ਦਵਾਈਆਂ ਦੇ ਦੇ।"
ਉਹਨੇ।